ਮੇਰਾ ਪੀਰ ਏ, ਬਿਸ਼ੰਬਰਨਾਥ ਪੀਰ ਮੇਰਾ ਪੀਰ ਮੇਰਾ ਪੀਰ ਏ। ਏ ਗਲ ਲਾ ਲਿਆ ਕਮਲੇ ਕੋਟੇ ਨੂੰ, ਮੇਰਾ ਕੰਮ ਕਦੇ ਵੀ ਅੜਿਆ ਨਾ। ਗਲ ਲਾ ਲਿਆ ਕਮਲੇ ਕੋਟੇ ਨੂੰ, ਮੇਰਾ ਕੰਮ ਕਦੇ ਵੀ ਅੜਿਆ ਨਾ। ਦਰ ਤੇਰੇ ਆ ਕੇ ਕਹਿੰਦੇ ਝੋਲੀ ਤਕਦੀਰ ਏ, ਬਿਸ਼ੰਬਰਨਾਥ ਪੀਰ ਮੇਰਾ, ਬਿਸ਼ੰਬਰਨਾਥ ਪੀਰ ਮੇਰਾ ਪੀਰ ਮੇਰਾ ਪੀਰ ਏ, ਬਿਸ਼ੰਬਰਨਾਥ ਪੀਰ ਮੇਰਾ ਪੀਰ ਮੇਰਾ ਪੀਰ ਏ। ਮਾਇਣ ਦਾਰੂ
ਜੀਓ।
ਬੋਲ ਸੱਚੇ ਦਰਬਾਰ, ਬੋਲ ਸੱਚੇ ਦਰਬਾਰ।
ਸਦਾ ਹੀ ਸਦਾ ਹੀ
ਜਕਾਰਾ ਪੁੱਤ ਸਾਢੇ ਨੌ ਨਾਲ
ਸਦਾ ਹੀ।
ਲੈ ਪੁੱਤ, ਜਿੰਨੀ ਵੀ ਸੰਗਤ ਆਈ ਸਾਰੀ ਦਰ ਦੀ
ਧੰਨ
ਜੋ ਦਰਬਾਰ ਦੇ ਵਿੱਚ ਆਏ ਪੁੱਤ, ਤੁਹਾਡੇ ਬੇੜੇ ਪਾਰ ਆ।
ਧੰਨ।
ਲੈ ਪੁੱਤ, ਮੇਰੇ ਸੇਵਾਦਾਰ ਨੇ ਜੋ ਦਰਬਾਰ ਦੇ ਵਿੱਚ ਹੁਕਮ ਜਾਰੀ ਕੀਤਾ ਸੀ ਵੀ ਹਵਨ ਜਾਰੀ ਸਵੇਰੇ ਡੇਲੀ ਕਰਦੇ ਆ, ਵੀ ਲੈ ਬਾਪੂ ਚੇਲਿਆਂ ਦੇ ਚੇਲਿਆਂ ਦੇ ਹੁਣ ਢੇਰ ਲੱਗ ਜਾਣਗੇ ਪੁੱਤ। ਚੇਲਾ ਉਹੀ ਖੜੂਗਾ ਤੇ ਜਿਹਦੀ ਮਰਿਆਦਾ ਹੋਊਗੀ। ਜਿਹੜਾ ਸੇਵਾਦਾਰ ਉਹ ਕਿੱਥੇ ਹੋ?
ਆਓ ਬਾਬਾ ਸੋਨੂ ਜੀ,
ਜਿਹੜਾ ਤੇ ਕੱਢਦਾ, ਜਿਹਦੇ ਪਹਿਰਾ ਲਾਇਆ ਸੇਵਾਦਾਰ ਨੇ, ਉਹ ਕਿਹੜਾ ਉਹ?
ਬਾਬਾ ਸੋਨੂ ਜੀ ਕਿੱਥੇ ਹੋ?
ਕੋਈ ਨਹੀਂ ਗਿਆ ਅੱਜ ਹੈ। ਚਲੋ ਪੁੱਤ ਓਏ।
ਚਲੋ।
ਆਜੋ।
ਜੀਓ।
ਲੈ ਭਗਤਾ, ਤੂੰ ਇਹ ਗੱਲ ਕਹੀ ਸੀ ਵੀ ਮੈਂ ਚੇਲਾ ਬਣਨਾ, ਤੈਨੂੰ ਇਹ ਹੁਕਮ ਕੀਤਾ ਸੀ ਇਸ ਜਗਰਾਤੇ ਤੈਨੂੰ ਚਮਤਕਾਰ ਵਿਖਾ ਦੂੰ, ਅਗਲੇ ਜਗਰਾਤੇ ਤੇ ਤੈਨੂੰ ਨਾਲ ਲੈ ਕੇ ਠਾਊਂਗਾ।
ਹਾਂਜੀ। ਹਾਂਜੀ ਬਾਪੂ ਜੀ। ਹਾਂਜੀ। ਹਾਂਜੀ। ਧੰਨ ਬਾਪੂ ਜੀ।
ਚੱਲ ਪੁੱਤ ਓਏ।
ਚਲੋ।
ਲੈ ਪੁੱਤ, ਜਿੰਨੀ ਵੀ ਸੰਗਤ ਦਰਬਾਰ ਤੇ ਆਈ ਆ, ਕਿਸੇ ਸਾਧੂ ਸੰਤ ਦਾ ਕੋਈ ਮਜ਼ਾਕ ਨਾ ਕਰੋ। ਕੋਈ ਸਾਧੂ ਸੰਤ ਫਕੀਰ ਕੋਈ ਵੀ ਆ, ਕਿਸੇ ਦਾ ਮਜ਼ਾਕ ਨਹੀਂ ਸਮਝਣਾ। ਜੋ ਨਮਸਕਾਰ ਕਰੂਗਾ ਉਹਦੀ ਬੇੜੇ ਪਾਰ ਹੀ ਆ, ਤੇ ਜੋ ਕਰੂਗਾ ਮਜ਼ਾਕ ਉਹਦੇ ਬੇੜੇ ਉਹੀ ਪਾਰ ਹੋ ਜਾਣੇ। ਇਸ ਫੱਕਰ ਨੂੰ ਪੁੱਛੋ, ਇਹਦੇ ਕੰਨ 'ਚ ਆਵਾਜ਼ ਵੱਜਦੀ ਸੀ ਤੇਰੇ
ਵੱਜਦੀ ਸੀ ਬਾਪੂ ਜੀ।
ਵੀ ਇਸ ਤਰ੍ਹਾਂ ਬੋਲ, ਉਵੇਂ ਬੋਲਦਾ ਸੀ ਤੂੰ?
ਹਾਂ ਹਾਂਜੀ ਵੱਜਦੀ ਸੀ ਬਾਪੂ ਜੀ।
ਜਿੰਨਾ ਜਿੰਨਾ ਨੂੰ ਦੱਸਿਆ ਉਹ ਸੱਚ ਆ?
ਸੱਚ ਆ ਬਾਪੂ ਜੀ।
ਬੋਲੋ ਭਾਈ ਸੰਗਤੋ ਤੁਸੀਂ, ਸੱਚ ਆ? ਜਿਹੜਾ ਬੰਦਾ ਕਹਿੰਦਾ ਸੀ ਪੁੱਛ ਕੱਢ, ਤੈਨੂੰ ਕਹਿੰਦਾ ਸੀ ਕੋਈ ਬੰਦਾ?
ਹਾਂਜੀ।
ਕੌਣ ਸੀ ਉਹ?
ਸਾਹਮਣੇ ਬੈਠੇ ਸੀ।
ਕਿਹੜਾ? ਜਾ ਤੇਰੇ ਕੰਨ 'ਚ ਮੈਂ ਫੂਕ ਮਾਰਤੀ ਆ, ਉਹਦੇ ਕੰਨ 'ਚ ਗੱਲ ਪੁੱਛ ਕੇ ਆ ਜਾ ਫਿਰ।
ਹਾਂਜੀ।
ਜਾ ਤੇਰੇ ਕੰਨ 'ਚ ਫੂਕ ਵੱਜ ਗਈ, ਜਾ ਸੋਚ ਕੇ ਤੁਰ ਜਾ, ਉਹਦੇ ਕੰਨ 'ਚ ਜਾ ਕੇ ਗੱਲ ਕਰਕੇ ਆ ਵੀ ਹੈਗੀ ਕਿ ਨਹੀਂ, ਤੇ ਫਿਰ ਸਾਰੇ ਖੋਲੋ ਉਹਦੇ ਹੈਗੀ ਆ। ਲੈ ਪੁੱਤ ਓਏ, ਜਾ ਫਿਰ ਮਾਤਾ ਰਾਣੀ ਦੇ ਦਰਬਾਰ ਤੇ ਇਹਨੂੰ ਕਹਿ ਸੱਤ ਲੱਡੂ ਚੜਾ ਦੇ ਮਾਈ ਮਸਾਣੀ ਦੇ। ਠੀਕ ਆ ਭਗਤਾ?
ਠੀਕ ਆ ਬਾਪੂ ਜੀ।
ਤੇ ਬੇੜੇ ਪਾਰ ਆ।
ਧੰਨ ਆ ਜੀ।
ਕਿਸੇ ਜੀ ਦੇ ਖੁਸ਼ੀ ਦੇ ਨੇ ਜਿਹੜੇ ਭਗਤ ਨੇ ਕਿਹਾ ਸੀ ਲੱਡੂ ਸੁੱਖੇ ਪੁੱਤ ਪੀਰ ਦੀ ਦਰਗਾਹ ਤੇ, ਤੇ ਸੁੱਖੇ ਕਿੱਥੇ? ਮੇਲੇ ਦੇ ਵਿੱਚ।
ਹਾਂਜੀ।
ਕਿਤੇ ਮੇਲੇ ਤੇ ਗਿਆ ਸੀ ਪੀਰ ਦੀ ਦਰਗਾਹ ਤੈਨੂੰ ਪੁੱਛ,
ਮੇਲੇ ਤੇ ਗਏ ਸੀ ਭਾਈ ਕਿਤੇ? ਇੱਥੇ ਹੀ ਆਇਓ।
ਮੇਲੇ ਤੇ ਦਰਗਾਹ ਦੇ ਆ ਪੁੱਤ ਸਵਾ ਕਿਲੋ ਲੱਡੂ ਚੜਾ ਦੋ ਜੇ, ਜਾਓ ਤੁਹਾਡੇ ਬੇੜੇ ਪਾਰ। ਠੀਕ ਆ, ਜਾਓ ਬੇੜੇ ਪਾਰ। ਚੱਲ ਪੁੱਤ ਓਏ,
ਹੋ ਮੈਂ ਅੜਤਾਰੂ ਧਰਮ ਨਾ ਜਾਣਾ, ਚੇਲਾ ਮੁੱਲਿਆ ਬਾਲ ਨਿਆਣਾ। ਹੋ ਮੈਂ ਅੜਤਾਰੂ ਧਰਮ ਨਾ ਜਾਣਾ, ਚੇਲਾ ਮੁੱਲਿਆ।
ਜੀਓ।
ਜਾ ਭਗਤਾ, ਤੈਨੂੰ ਆਸ਼ੀਰਵਾਦ ਆ। ਜਿੱਥੇ ਮਰਜ਼ੀ ਜਗਰਾਤੇ ਤੇ ਜਿੱਥੇ ਮਰਜ਼ੀ ਦੀਵਾਨ ਚਾੜ ਕੇ ਪੁੱਛ ਕੱਢ ਦਿਆ ਕਰੀ, ਬੇੜੇ ਪਾਰ ਆ, ਮੇਰਾ ਨਾਂ ਲੈ ਦਿਆ ਕਰੀ।
ਧੰਨ ਆ ਬਾਪੂ। ਧੰਨ ਆ ਬਾਪੂ। ਧੰਨ ਆ ਬਾਪੂ।
ਠੀਕ ਆ, ਜਿੱਥੇ ਮਰਜ਼ੀ ਪੁੱਛ ਕੱਢ ਦਿਆ ਕਰੀ।
ਠੀਕ ਆ ਬਾਪੂ ਜੀ। ਠੀਕ ਆ ਜੀ।
ਜਿਹੜਾ ਅੜੀ ਕਰੇ ਮੇਰਾ ਨਾਂ ਲੈ ਕੇ ਉਹਦੀ ਪੁੱਛ ਕੱਢਣੀ, ਉਹਦੀ ਜੇਬ 'ਚ ਦੱਸੀ ਕੀ ਆ।
ਠੀਕ ਆ ਬਾਪੂ ਜੀ। ਠੀਕ ਆ ਬਾਪੂ ਜੀ।
ਠੀਕ ਆ, ਹਿੜਕੀ ਲਵਾ ਦਿਆ ਕਰੋ, ਜਿੰਨੇ ਬਣਨਗੇ ਉਹਨੇ ਸਾਰੇ ਤੁਸੀਂ ਹਿੜਕੀ ਲਵਾ ਦਿਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਧੰਨ ਆ ਬਾਪੂ ਜੀ।
ਠੀਕ ਆ, ਤੈਨੂੰ ਦੋ ਗੱਲਾਂ ਕਰਦਾ ਮੈਂ, ਆਪਦੀ ਨਿੱਚ ਤੇ ਮਰਿਆਦਾ 'ਚ ਰਹਿ ਜੀ।
ਠੀਕ ਆ ਜੀ। ਹਾਂਜੀ। ਠੀਕ ਆ ਬਾਪੂ ਜੀ।
ਠੀਕ ਆ, ਤੇਰੇ ਬੇੜੇ ਪਾਰ ਹੀ।
ਧੰਨ ਆ ਜੀ। ਠੀਕ ਆ ਬਾਪੂ ਜੀ।
ਠੀਕ ਆ, ਜਿਹੜੇ ਦਾ ਦਰ ਤੇ ਜਾਵੇਂ ਕਿਤੇ ਵੀ,
ਠੀਕ ਆ ਜੀ। ਹਾਂਜੀ।
ਕਿਸੇ ਦਾ ਮਾੜਾ ਨਹੀਂ ਮੰਗਣਾ,
ਠੀਕ ਆ ਬਾਪੂ ਜੀ।
ਕਿਸੇ ਨੂੰ ਮਾੜਾ ਬੋਲ ਨਹੀਂ ਬੋਲਣਾ।
ਠੀਕ ਆ ਜੀ।
ਤੈਨੂੰ ਕੋਈ ਗਾਲ ਕੱਢ ਦੂਗਾ ਉਹ ਆਪਣੇ ਮਾਲਕ ਨੂੰ ਕੱਢੂਗਾ।
ਹਾਂਜੀ। ਸਹੀ ਹੈ ਜੀ। ਧੰਨ ਹੈ ਜੀ।
ਠੀਕ ਆ, ਜਿਹੜਾ ਆਪਾਂ ਨੂੰ ਗਾਲ ਕੱਢੂਗਾ ਉਹ ਆਪਣੇ ਮਾਲਕ ਨੂੰ ਕੱਢੂਗਾ, ਉਹ ਆਪ ਹੀ ਸੰਭਾਲੂ।
ਠੀਕ ਆ ਬਾਪੂ ਜੀ। ਠੀਕ ਆ ਜੀ। ਠੀਕ ਹੈ ਜੀ।
ਤੂੰ ਕਿਸੇ ਨੂੰ ਬਚਨ ਨਹੀਂ ਮਾੜਾ ਬੋਲਣਾ।
ਠੀਕ ਆ ਬਾਪੂ ਜੀ।
ਜਾਂ ਅੱਜ ਤੋਂ ਬਾਅਦ ਕਿਰਪਾ ਹੋਈ ਕੋਈ ਪੁੱਛੇ ਤੂੰ ਕੱਢਿਆ ਕਰੀ। ਚੱਲ ਪੁੱਤ ਓਏ।
ਧੰਨ ਧੰਨ ਬਾਪੂ।
ਉਹ ਮੈਂ ਅਣਤਾਰੂ ਧਰਮ ਨਾ ਜਾਣਾ, ਚੇਲਾ ਮੁੱਲਿਆ ਬਾਲ ਨਿਆਣਾ। ਉਹ ਮੈਂ ਅਣਤਾਰੂ ਧਰਮ ਨਾ ਜਾਣਾ।
ਲੈ ਪੁੱਤੋ, ਜਿੰਨੇ ਚੇਲੇ ਬਣ ਗਏ, ਜਿੰਨੇ ਤੁਸੀਂ ਸੇਵਾਦਾਰ ਬਣ ਗਏ, ਧੱਕ ਪਾਈ ਜਾਓ ਜੀ।
ਧੰਨ ਆ ਬਾਪੂ, ਧੰਨ ਆ ਜੀ।
ਠੀਕ ਆ? ਤੁਹਾਨੂੰ ਕੋਈ ਝਾਕੂਗਾ ਤਾਂ ਮੈਂ ਆਪ ਹੀ ਨਿਬੜ ਦੂੰਗਾ।
ਠੀਕ ਆ ਬਾਪੂ ਜੀ, ਠੀਕ ਆ ਜੀ।
ਮੈਨੂੰ ਵਿਸ਼ੰਬਰਨਾਥ ਕਹਿੰਦੇ ਆ ਪੁੱਤ। ਚੱਲ ਪੁੱਤ,
ਆ ਮੈਂ ਅਣਤਾਰੂ ਧਰਮ ਨਾ ਜਾਣਾ, ਚੇਲਾ ਮੁੱਲਿਆ ਬਾਲ ਨਿਆਣਾ। ਉਹ ਦਰ ਤੇਰੇ ਆ ਕੇ ਕਹਿੰਦੇ ਝੋਲੀ ਤੱਕ ਧੀਰੇ। ਬਿਸ਼ੰਬਰਨਾਥ ਪੀਰ ਮੇਰਾ ਪੀਰ ਮੇਰਾ ਪੀਰ, ਬਿਸ਼ੰਬਰਨਾਥ ਪੀਰ ਮੇਰਾ ਪੀਰ ਮੇਰਾ ਪੀਰ, ਬਿਸ਼ੰਬਰਨਾਥ ਪੀਰ ਮੇਰਾ ਪੀਰ ਮੇਰਾ ਪੀਰ।
ਜੀਓ।
ਕਿਹੜੇ ਕਿਹੜੇ ਚੇਲੇ ਆ ਗੱਦੀ ਦੇ ਇਸ ਟਾਈਮ? ਚੇਲੇ ਕੌਣ ਕੌਣ ਆ? ਮੁੰਡਾ ਠੀਕ ਆ ਪੁੱਤ, ਮਰਿਆਦਾ ਨਾਲ ਰਹਿਣਾ। ਇਹ ਉਹ ਵੀ ਚਾਰੇ ਚੇਲੇ ਆ, ਤਿੰਨ। ਇਹ ਵੀ ਮੁੰਡਾ, ਇਹ ਕਦੋਂ ਦਾ ਚੇਲਾ? ਕੀ ਅੱਜ ਹੀ ਬਣਿਆ? ਕਾਕਾ, ਮਰਿਆਦਾ ਨਾਲ ਰਹਿਣਾ ਪਊਗਾ, ਠੀਕ ਆ? ਚੱਲ ਪੁੱਤ,
ਖੈਰ ਮੰਗਤੀ ਨੂੰ ਪਾਂਦੇ, ਖੈਰ ਮੰਗਤੀ ਨੂੰ।
ਜੀਓ।
ਮਾਲਕ ਦੀ ਹਜ਼ੂਰੀ ਚ ਰਹੀਂ, ਤੈਨੂੰ ਵੀ ਕਮੀ ਨਹੀਂ ਰਹਿੰਦੀ। ਠੀਕ ਆ? ਮਾਲਕ ਦੀ ਹਜ਼ੂਰੀ ਚ ਰਹੀਂ, ਤੈਨੂੰ ਕਮੀ ਨਹੀਂ ਰਹਿੰਦੀ। ਜੋ ਤੂੰ ਪਹਿਲਾਂ ਕਾਕਾ ਕਰ ਲਿਆ, ਤੈਨੂੰ ਬਖਸ਼, ਗਾਂਹ ਤੋਂ ਨਹੀਂ ਬਖਸ਼ਿਆ ਜਾਊਗਾ। ਜੋ ਤੂੰ ਕੀਤਾ, ਨਾ ਪੁੱਛਣਾ ਤਾਂ ਨਾ ਪੁੱਛ ਲੈ। ਹੈ ਇੱਕ ਦਾ ਪੁੱਛਣਾ, ਦੋ ਦਾ ਪੁੱਛਣਾ, ਤੀਜੀ ਦਾ ਪੁੱਛਣਾ, ਠੀਕ ਆ? ਗਾਂਹ ਨੂੰ ਮਰਿਆਦਾ ਚ ਰਹਿ ਜੀ। ਚੱਲ ਪੁੱਤ,
ਚਲੋ।
ਉਹ ਖੈਰ ਮੰਗਤੀ ਨੂੰ ਪਾਦੇ,
ਜੀਓ।
ਜਾਓ, ਮੇਰਾ ਨਾਂ ਲੈ ਕੇ ਪੁੱਤ ਓਏ, ਨਾਂ ਲੈ ਲੈ ਕੇ ਪੁੱਛਾ ਕੱਢ ਦਿਆ। ਤੁਹਾਨੂੰ ਐ ਨਹੀਂ ਕਹੂਗਾ ਮੇਰਾ ਨਾਂ ਨਹੀਂਗਾ, ਤੇ ਧੌਣ ਤੋਂ ਫੜ ਕੇ ਠਾ ਕੇ ਲਿਆਇਆ। ਚੱਲ ਪੁੱਤ।
ਆ ਖੈਰ ਮੰਗਤੀ ਨੂੰ ਪਾਦੇ, ਖੈਰ ਮੰਗਤੀ ਨੂੰ। ਆਓ
ਲੈ ਪੁੱਤ, ਕਿਹੜਾ ਸੇਵਾਦਾਰ ਕਹਿੰਦਾ ਸੀ ਉਸ ਭਗਤ ਤੇ ਪੌਣ ਲਵਾ ਦੋ? ਕੌਣ ਆਂਦਾ ਸੀ? ਕਿਹਨੇ ਕਿਹਾ ਸੀ?
ਕਿੰਨਾ ਨੇ ਕਿਹਾ ਸੀ?
ਤੂੰ ਕਿਹਾ ਸੀ ਭਗਤਾ? ਦੱਸ ਹੁਣ ਕੀ ਤੇ ਹੋਰ ਲਾਉਣੀ ਆ, ਉਹ ਤੇ ਵੀ ਲਾ ਦੂੰਗਾ। ਵੇਖ ਲੈ, ਕਿਸੇ ਤੇ ਹੋਰ ਤੇ ਵੀ ਲਵਾਉਣੀ ਤਾਂ ਦੱਸ। ਜਾ ਕਾਕਾ, ਤੀਜਾ ਤੂੰ ਨਾਲ ਰਲ ਗਿਆ, ਠੀਕ ਆ? ਜਾ ਮੌਜਾਂ ਕਰੋ ਜੀ। ਚਲੋ ਪੁੱਤ ਓਏ।
ਜੀਓ।
ਲੈ ਭਗਤਾ, ਤੁਸੀਂ ਵੇਖਿਆ ਵੀ ਸਾਧ ਵੇਖਣਾ, ਇਹੀ ਸੋਚਿਆ ਸੀ? ਉਹਨੂੰ ਪੁੱਛ ਵੀ ਇਹੀ ਸੋਚਿਆ ਸੀ ਸਾਧ ਵੇਖਣਾ ਵੀ ਕੀ ਕਰਦਾ, ਇਹੀ ਸੋਚਿਆ ਸੀ? ਵੇਖ ਲਿਆ, ਪੱਕੀ ਗੱਲ ਆ। ਤੂੰ ਮਨ 'ਚ ਮੱਥਾ ਟੇਕ ਕੇ ਸੋਚੀ ਜਾਂਦਾ ਸੀ ਵੀ ਮੈਨੂੰ ਵੀ ਮੋਟਰਸਾਈਕਲ ਮਿਲ ਜੇ, ਸੋਚੀ ਜਾਂਦਾ ਸੀ ਕਿ ਨਹੀਂ? ਦਰਬਾਰ 'ਚ ਸੱਚ ਦੱਸੀ, ਠਾਇਆ ਫਿਰ ਇਹਨੇ ਮੈਨੂੰ ਬਿਸ਼ੰਬਰ ਨਾਥ ਆਂਦੇ ਆ। ਚੱਲ ਪੁੱਤ,
ਚੱਕ। ਓ ਖੈਰ ਮੰਗਤੀ ਨੂੰ ਪਾਦੇ, ਖੈਰ ਮੰਗਤੀ ਨੂੰ, ਖੈਰ ਮੰਗਤੀ ਨੂੰ ਪਾਦੇ, ਖੈਰ ਮੰਗਤੀ ਨੂੰ, ਬਿਸ਼ੰਬਰਨਾਥ ਪੀਰ ਪਾਦੇ ਖੈਰ ਮੰਗਤੀ, ਬਿਸ਼ੰਬਰਨਾਥ ਪੀਰ ਪਾਦੇ ਖੈਰ ਮੰਗਤੀ ਨੂੰ, ਬਿਸ਼ੰਬਰਨਾਥ ਪੀਰ ਪਾਦੇ ਖੈਰ ਮੰਗਤੀ ਨੂੰ। ਸੁਣ ਫਰਿਆਦ ਪੀਰਾਂ ਦਿਆ ਪੀਰਾ, ਸੁਣ ਫਰਿਆਦ ਪੀਰਾਂ ਦਿਆ ਪੀਰਾ। ਓ
ਲੈ ਪੁੱਤ ਓਏ, ਕੰਜਕਾਂ ਖਵਾ ਕੇ ਪ੍ਰਸ਼ਾਦ ਲੇਖੇ ਲਾਉਣਾ। ਉਦੋਂ ਬਾਅਦ ਜਿੰਨੇ ਵੀ ਤੁਸੀਂ ਸੇਵਾਦਾਰ ਆ ਪੁੱਤ, ਠੀਕ ਆ, ਉਹਨੇ ਸੇਵਾਦਾਰਾਂ ਨੇ ਰਲ ਕੇ ਮੇਰਾ ਹਵਨ ਕਰਨਾ, ਤੂੰ ਮੇਰਾ, ਠੀਕ ਆ। ਜੋ ਹਵਨ ਕਰ ਗਿਆ, ਜੋ ਬੱਚੇ ਜਾਂ ਧੀਆਂ ਮੇਰੀਆਂ ਹਵਨ ਚ ਬਹਿ ਗਈਆਂ, ਜੋ ਮੰਨ ਕੇ ਮੁਰਾਦ ਚਲੀਆਂ ਗਈਆਂ, ਉਹਨਾਂ ਦੇ ਬੇੜੇ ਪਾਰ ਹੀ ਆ। ਚੱਲ ਪੁੱਤ,
ਆਓ
ਲੈ ਪੁੱਤ ਓਏ, ਲੈ ਫੱਕਰਾ, ਜਾਂ ਤੇਰੇ ਹੱਥੋਂ ਬੇੜਾ ਪਾਰ ਹੋ ਗਿਆ। ਤੂੰ ਕਿਹਾ ਸੀ ਪੰਜ ਪੁੱਤ ਹੋਣਗੇ, ਕੋਈ ਕੁੜੀ ਸੋਚਦੀ ਆ ਵੀ ਮੇਰੇ ਵੀ ਪੁੱਤ ਹੋ ਜੇ। ਕਿਹਨੇ ਸੋਚਿਆ ਸੀ
ਕਿਹੜੀ ਕੁੜੀ ਸੋਚੀ ਜਾਂਦੀ ਹੈ ਭਾਈ?
ਵੀ ਸਾਡੇ ਵੀ ਪੁੱਤ ਹੋ ਜੇ? ਤੈਨੂੰ ਫਲ ਦਿੱਤੇ ਆ ਹੈਂ? ਜਾ ਪੁੱਤ, ਫਿਰ ਪੁੱਤ ਹੀ ਹੋਊਗਾ। ਤੈਨੂੰ ਕਹਤਾ ਫਿਰ ਪੁੱਤ ਹੀ ਹੋਊਗਾ, ਫਕੀਰਾਂ ਦੇ ਬੋਲ ਆ। ਹੋਰ ਕੁੜੀ ਨੇ ਕਿਹੜੀ ਨੇ ਸੋਚਿਆ ਸੀਗਾ ਵੀ ਸਾਡਾ ਵੀ ਬੇੜਾ ਪਾਰ ਹੋ ਜਾਏ, ਸਾਡੇ ਵੀ ਇੱਕ ਪੁੱਤ ਹੋ ਜਾਏ? ਕਿਹੜੀ ਕੁੜੀ ਨੇ ਸੋਚਿਆ ਸੀਗਾ ਵੀ ਫਲ ਦੇਤੇ ਆ ਤੇ ਸਾਡੇ ਵੀ ਇੱਕ ਪੁੱਤ ਹੋ ਜਾਏ?
ਕਿੰਨਾਂ ਨੇ ਸੋਚਿਆ ਜੀ?
ਕਿਹੜੀ ਆ ਇਹ ਕੁੜੀ ਆ? ਲੈ ਪੁੱਤ ਓਏ, ਤੂੰ ਮਨ 'ਚ ਸੋਚਿਆ ਸੀ ਜਦੋਂ ਮੇਰਾ ਸੇਵਾਦਾਰ ਖੇਡਣ ਲੱਗ ਪਿਆ, ਤੂੰ ਕਹਿੰਦੀ ਸੀ ਬਾਬਾ ਵੀ ਤੇ ਮਾਤਾ ਰਾਣੀ ਸਾਡੇ ਵੀ ਪੁੱਤ ਹੋ ਜਾਏ। ਇਹ ਗੱਲ ਕਹੀ ਸੀ ਇੱਥੇ ਬੈਠੀ ਨੇ, ਸੱਚ ਆ? ਤੂੰ ਬੱਚਾ ਕੋਈ ਝੋਲੀ 'ਚ ਲਈ ਬੈਠੀ ਸੀ, ਇਹ ਗੱਲ ਕਹੀ ਸੀ ਵੀ ਇਹੋ ਜਿਹਾ ਲਾਲ ਮੈਨੂੰ ਵੀ ਮਿਲ ਜੇ, ਕਹੀ ਸੀ? ਜਾਂ ਹੋ ਗਿਆ। ਚੱਲ
ਚੱਕ।
ਦੇਖੀ ਜਾ ਪਰ ਛੇੜੀ ਨਾ।
ਤੂੰ ਇਹ ਕਿਹਾ ਸੀ ਪੁੱਤ ਇਹੋ ਜਿਹਾ ਗੁੱਲਰ ਸਾਡੇ ਵੀ ਹੋ ਜੇ। ਹੈਂ, ਇਹ ਗੁੱਲਰ ਦਿੱਤਾ ਇੱਥੋਂ ਗੱਦੀ ਦਾ, ਇਹਦੇ ਦਾਗ ਆ ਮੇਰਾ। ਵੇਖੋ ਹੈਗਾ ਕਾਕਾ ਤੁਹਾਡੇ ਬੱਚੇ ਦਾ ਦਾਗ, ਨਿਸ਼ਾਨੀ ਦੀ ਹੈਗੀ ਆ, ਹੈਗੀ ਆ। ਇਹ ਇਸੇ ਨਿਸ਼ਾਨੀ ਦਾ ਤੇਰੇ ਵੀ। ਚੱਲ
ਤਾੜੀ ਮਾਰ ਦੋ ਤਾੜੀ।
ਓ ਦੇਖੀ ਜਾ ਪਰ ਛੇੜੀ ਨਾ, ਦੇਖੀ ਜਾ ਪਰ ਛੇੜੀ ਨਾ, ਇਸ਼ਕ ਚੀਜ਼ ਹੈ ਮਸਤ ਮਸਤ। ਦੇਖੀ ਜਾ ਪਰ ਛੇੜੀ ਨਾ, ਇਸ਼ਕ ਚੀਜ਼ ਹੈ ਮਸਤ ਮਸਤ। ਹਾਂ,
ਲਿਆ ਥੋੜੀ ਜਿਹੀ ਬਲੀ। ਚੱਲ ਓਏ।
ਸੁਣ ਫਰਿਆਦ ਪੀਰਾਂ ਦਿਆ ਪੀਰਾ, ਸੁਣ ਫਰਿਆਦ ਪੀਰਾਂ ਦਿਆ ਪੀਰਾ, ਆਖ ਸੁਣਾਵਾਂ ਕਿਨੂੰ ਮੇਰਾ ਸੋਹਣਿਆ ਵੀਰਾ, ਆਖ ਸੁਣਾਵਾਂ।
ਜੀਓ
ਲੈ ਪੁੱਤ ਓਏ, ਤੁਸੀਂ ਆਪਦੀ ਕੁੱਖ ਦਾ ਕਰਾਇਆ ਸੀ ਕਿਤੋਂ? ਕਿਸੇ ਬਾਬੇ ਤੋਂ ਕਰਾਇਆ ਸੀ? ਨਹੀਂ ਹੋਇਆ ਪੁੱਤ ਤੁਹਾਡੇ? ਜਾ ਫਿਰ ਪੁੱਤ ਹੋ ਗਿਆ। ਚੱਲ ਪੁੱਤ ਓਏ।
ਜੀਓ।
ਹਾਂ ਕਲਾਕਾਰ।
ਇੱਕ ਚੇਲੇ ਤੋਂ ਇੱਕ ਚੇਲੀ ਕੋਲੇ ਵੀ ਗਏ ਆ।
ਹਾਂਜੀ ਬਾਬਾ।
ਹੈਂ, ਚੇਲੀ ਕੀ ਕਹਿੰਦੀ?
ਹਾਂਜੀ ਬਾਬਾ।
ਕੁੱਖ ਬੰਨੀ ਪਈ ਹੈਂ, ਤੇਰੇ ਪੈਰ ਦੀ ਮਿੱਟੀ ਚੱਕੀ ਆ ਤੇ ਕਹਿੰਦੀ ਆ ਵੀ ਕੁੱਖ ਦੇ ਵਿੱਚ ਮਿੱਟੀ ਚੱਕ ਕੇ ਤੇਰੇ ਪੁੱਤ ਦੀ ਤਾਂ ਨਹੀਂ ਹੁੰਦਾ।
ਹਾਂਜੀ ਬਾਬਾ। ਹਾਂਜੀ ਬਾਬਾ। ਹਾਂਜੀ ਬਾਬਾ। ਹਾਂਜੀ ਬਾਬਾ।
ਇਹੋ ਜਿਹੀਆਂ ਚੇਲੀਆਂ ਕੋਲੇ ਮਾਲਕ ਦੀ ਕਮੀ ਘੱਟ ਹੀ ਹੁੰਦੀ। ਉਹਨੂੰ ਪਤਾ ਨਹੀਂ ਲੱਗਿਆ ਤੇਰੇ ਘਰ 'ਚ ਕੀ ਆ।
ਹਾਂਜੀ।
ਤੁਹਾਡੇ ਘਰ 'ਚ ਪੀਰ ਦਾ ਰੌਲਾ, ਪੀਰ ਦੀ ਜੋਤ ਕੌਣ ਕਰਦਾ?
ਮੇਰਾ ਸਹੁਰਾ ਕਰਦਾ ਬਾਬਾ।
ਚੱਲ
ਕਿਤੇ ਟੱਕਰੇ, ਕਿਤੇ ਟੱਕਰੇ, ਕਿਤੇ ਟੱਕਰੇ ਤਾਂ ਹਾਲ ਸੁਣਾਵਾਂ ਵੇ, ਦੁੱਖਾਂ ਵਿੱਚ ਪੈ ਜ਼ਿੰਦਗੀ। ਟੱਕਰੇ ਤਾਂ ਹਾਲ ਸੁਣਾਵਾਂ ਵੇ, ਦੁੱਖਾਂ ਵਿੱਚ ਪਾਏਗੀ ਜ਼ਿੰਦਗੀ ਓਏ।
ਜੀਓ।
ਲੈ ਪੁੱਤ, ਟਾਈਮ ਦੇ ਦੇ ਵੀ ਇੰਨੀ ਟਾਈਮ ਨੂੰ ਹੋ ਜੂ, ਇੰਨੀ ਟਾਈਮ ਨੂੰ ਹੋ ਜੂਗਾ। ਮਾਲਕ ਨੇ ਸੁਣੀ?
ਨਹੀਂ ਬਾਬਾ ਜੀ, ਨਹੀਂ ਸੁਣੀ।
ਨਹੀਂ ਸੁਣੀ? ਕਰ ਪੁੱਤ, ਕਿੰਨੀਆਂ ਉਂਗਲਾਂ ਕਰਦਾ? ਉਂਗਲਾਂ ਖੜੀਆਂ ਕਰ। ਕਿੰਨੀਆਂ ਕਰਦਾ ਖੜੀਆਂ? ਕਿੰਨੇ ਟਾਈਮ 'ਚ ਤੇ ਮਾਲਕ ਦੀ ਕਿਰਪਾ ਹੋ ਜੂਗੀ? ਪੰਜ ਮਹੀਨਿਆਂ 'ਚ ਜਾਂ ਢਾਈ ਮਹੀਨਿਆਂ 'ਚ?
ਚੱਲ।
ਆ ਲਾਗਾ ਨੀ ਪੱਟੀ ਦਾ ਜਿੱਥੇ ਲਾਗਾ ਨੀ ਪੱਟੀ ਦਾ, ਸਾਧ ਮੇਰੇ ਦਾ ਫਾਨਾ ਜਿੱਥੇ ਲਾਗਾ ਨੀ ਪੱਟੀ ਦਾ, ਸਾਧ ਮੇਰੇ ਦਾ ਫਾਨਾ ਜਿੱਥੇ ਲਾਗਾ ਨੀ ਪੱਟੀ, ਸਾਧ ਮੇਰੇ ਦਾ ਫਾਨਾ ਜਿੱਥੇ ਲਾਗਾ ਨੀ ਪੱਟੀ ਦਾ ਈ ਓਏ।
ਜੀਓ।
ਕੁਲਵਿੰਦਰ ਕੌਣ
ਮੇਰਾ ਜੇਠ ਹੈ ਬਾਬਾ।
ਹੈ?
ਜੇਠ।
ਗੱਦੀ ਕੌਣ ਕਰਦਾ?
ਹੁਣ ਤਾਂ ਮੇਰਾ ਸਹੁਰਾ ਕਰਦਾ ਬਾਬਾ, ਪਹਿਲਾਂ ਕੁਲਵਿੰਦਰ ਤੇ ਉਹ ਬਾਬਾ ਜੋਤ ਲਵਾ।
ਜਿਹੜਾ ਮੈਂ ਨਾਂ ਲਿਆ, ਉਹ ਕੌਣ ਗੱਦੀ ਵਾਲਾ?
ਉਹ ਮੇਰਾ ਜੇਠ ਹੈ।
ਜੇਠ?
ਹਾਂਜੀ।
ਉਹ ਕਹਿੰਦਾ ਸੀ ਮੇਰੇ 'ਚ ਪੀਰ ਆਉਂਦਾ।
ਹਾਂਜੀ ਬਾਬਾ।
ਚੱਲ।
ਮੁਖ ਦੁਨੀਆ ਮੋੜ ਲਵੇ ਸਾਈਆਂ ਤੂੰ ਮੁਖੜਾ ਨਾ ਮੋੜੀ।
ਜੀਓ।
ਤੁਹਾਡੇ ਨਾਲ ਬਣਦੀ ਨਹੀਂ ਹੈ?
ਨਹੀਂ ਬਾਬਾ। ਨਹੀਂ ਬਣਦੀ।
ਨਹੀਂ ਬਣਦੀ?
ਨਹੀਂ ਬਣਦੀ।
ਦਾਲ ਦੀ ਬਾਟੀ ਨਾਲ ਲੈਣੇ ਨਾ ਦਿੰਨੇ ਆ?
ਨਹੀਂ ਬਾਬਾ।
ਹੈ?
ਹਾਂਜੀ ਬਾਬਾ ਜੀ।
ਪੱਕੀ ਗੱਲ ਆ?
ਪੱਕੀ ਗੱਲ ਹੈ।
ਹੈ?
ਹਾਂਜੀ ਬਾਬਾ ਜੀ।
ਕਿੰਨੂੰ ਕੌਣ ਲਿਆ ਸੀ ਉਹਨਾਂ ਦੇ ਘਰੋਂ?
ਗੁੜੀਆ ਨੇ ਲਿਆ।
ਗੁੜੀਆ ਲਿਆਈ?
ਹਾਂਜੀ।
ਚਲੋ।
ਮੁਖ ਦੁਨੀਆ ਮੋੜ ਲਵੇ ਸਾਈਆਂ ਤੂੰ ਮੁਖੜਾ ਨਾ ਮੋੜੀ ਮੋੜੀ, ਮੁਖ ਦੁਨੀਆ ਮੋੜ ਲਵੇ ਸਾਈਆਂ ਤੂੰ ਮੁਖੜਾ ਨਾ ਮੋੜੀ। ਆਓ
ਜੀਓ।
ਪਰਮਜੀਤ ਕੀ ਲੱਗਦੀ ਆ?
ਨਹੀਂ ਬਾਬਾ, ਕੁਛ ਨਹੀਂ।
ਕੁਛ ਵੀ ਨਹੀਂ ਲੱਗਦੀ? ਪੱਕਾ?
ਹਾਂਜੀ ਬਾਬਾ।
ਹੈਂ?
ਹਾਂਜੀ ਬਾਬਾ।
ਵੇਖ ਲਓ।
ਨਹੀਂ।
ਹੈਂ?
ਨਹੀਂ।
ਦੋ ਵਿਆਹ ਕਿਹਦੇ ਹੋਇਆ?
ਤਾਏ ਦੀ ਕੁੜੀ ਬਾਬਾ ਜੀ।
ਹੈਂ?
ਤਾਏ ਦੀ ਕੁੜੀ ਹੈ।
ਤਾਏ ਦੀ ਕੁੜੀ ਆ?
ਹਾਂਜੀ।
ਪੱਕੀ ਗੱਲ ਆ?
ਹਾਂਜੀ ਬਾਬਾ ਜੀ।
ਵੇਖ ਲਓ, ਜਿਹੜਾ ਵਿਆਹ ਕੌਣ ਸੀ ਉਹ?
ਤਾਏ ਦੀ ਕੁੜੀ ਦਾ ਵਿਆਹ ਹੋਇਆ ਸੀ ਬਾਬਾ ਜੀ।
ਕੀ ਨਾਂ ਸੀ ਉਹਨਾਂ ਦਾ?
ਮੰਗੂ।
ਨਾ।
ਉਹ ਕੁੜੀ ਦੇ ਭਰਾ ਦੇ ਬਾਬਾ ਜੀ ਦਾ ਨਾਮ ਘੁੰਮਣ ਸੀ।
ਜਾਓ, ਮਾਲਕ ਦੀ ਕਿਰਪਾ ਹੋ ਗਈ।
ਠੀਕ ਹੈ।
ਠੀਕ ਆ?
ਠੀਕ ਹੈ।
ਕਿਸੇ ਨੂੰ ਦੱਸਣਾ ਨਹੀਂ।
ਠੀਕ।
ਜਿੱਦਾਂ ਤੁਹਾਡੇ ਮਾਲਕ ਦੀ ਕਿਰਪਾ ਹੋ ਗਈ, ਕਿਸੇ ਕੋਲ ਗੱਲ ਨਹੀਂ ਕਰਨੀ।
ਠੀਕ ਹੈ ਬਾਬਾ ਜੀ।
ਜੇ ਗੱਲ ਕਰਤੀ ਤੇ ਨੁਕਸਾਨ ਖਾ ਲਓਗੇ।
ਠੀਕ ਹੈ ਬਾਬਾ, ਨਹੀਂ।
ਉਂਗਲਾਂ ਦੇ ਦਿਨ ਗਿਣ ਲਓ, ਝੋਲੀ ਭਰ ਗਈ।
ਹਾਂ ਕਲਲਾ।
ਲੈ ਕਾਕਾ, ਗੁੱਸਾ ਨਾ ਕਰੀਂ, ਜਾ ਤੇਰੇ ਘਰੇ ਕਿਰਪਾ ਹੋ ਗਈ।
ਠੀਕ ਹੈ ਬਾਬਾ।
ਜੋ ਤੇਰੇ ਸਰੀਰ ਨੂੰ ਪ੍ਰੋਬਲਮ ਸੀ, ਅੱਜ ਤੋਂ ਸਹੀ ਹੈ।
ਠੀਕ ਹੈ।
ਤੇਰੇ ਸਰੀਰ ਨੂੰ ਕੁੜੀਆ ਦੇ, ਤੇਰਾ ਬੰਦਾ ਹੈ, ਇਹਨੂੰ ਦਿੱਕਤ ਸੀ ਸਰੀਰ ਦੀ ਸੀਗੀ ਕਾਕਾ?
ਹਾਂਜੀ। ਹਾਂਜੀ।
ਹੈ ਜਾਂ ਪੂਰੀ ਹੋ ਗਈ।
ਹਾਂਜੀ। ਠੀਕ।
ਇਹਦੇ ਕਾਰਨ ਤੇਰੇ ਬੱਚਾ ਨਹੀਂ ਹੁੰਦਾ ਕੁੜੀਏ। ਚੱਲ ਓਏ।
ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਜਾ ਕਾਕਾ, ਸਾਡੀ ਦਵਾ ਹੀ ਬੜੀ ਹੈ, ਜਾ ਮੌਜਾਂ ਕਰੀ। ਲੈ ਪੁੱਤ, ਦੇ ਦੇ, ਪਾ ਦੇ ਝੋਲੀ ਕੁੜੀ ਦੇ।
ਠੀਕ ਹੈ ਬਾਬਾ।
ਜਾ ਪੁੱਤ, ਦਿਨ ਗਿਣ ਲਈ। ਚੱਲ ਪੁੱਤ ਓਏ।
ਚੱਲ।
ਹੋ ਦੇ ਵੀ ਸਕਦਾ ਏ,
ਜੀਓ। ਚਲੋ ਚਲੋ।
ਹੋ ਦੇ ਵੀ ਸਕਦਾ ਏ, ਹੋ ਖੋ ਵੀ ਸਕਦਾ ਏ। ਹੋ ਦੇ ਵੀ ਸਕਦਾ ਏ, ਹੋ ਖੋ ਵੀ ਸਕਦਾ ਏ। ਤੇਰਾ ਚੰਗਾ ਮਾੜਾ ਓ ਤੱਕੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਹਲਾਰਾ ਤੇਰੀ ਪਾਉਣ ਦਾ, ਚਮਕਾਰਾ ਤੇਰੀ ਪਾਉਣ ਦਾ, ਮਾਰ ਕਦੀ ਤੇ ਗੇੜਾ ਵੇ ਹਲਾਰਾ ਤੇਰੀ ਪਾਉਣ ਦਾ, ਮਾਰ ਕਦੀ ਤੇ ਗੇੜਾ ਵੇ ਹਲਾਰਾ ਤੇਰੀ ਪਾਉਣ ਦਾ, ਮਾਰ ਕਦੀ ਤੇ ਗੇੜਾ ਵੇ ਹਲਾਰਾ ਤੇਰੀ ਪਾਉਣ ਦਾ ਈ ਓਏ।
ਜੀਓ।
ਲੈ ਪੁੱਤ ਓਏ, ਜਾਓ, ਤੁਹਾਨੂੰ ਕਹਿਤਾ ਜਿੱਦਾਂ ਤੁਹਾਡਾ ਭੰਡਾਰਾ ਸਾਰੇ ਰਜਾ ਪੰਦਰਾਂ ਦਿਨ ਗਿਣ ਲਓ ਜੀ। ਠੀਕ ਆ? ਨੇਰ ਲਿਆ ਦੂੰ। ਠੀਕ ਆ? ਸਭ ਦੇ ਦਿਨ ਸਿੱਧੇ ਹੋ ਜਾਣਗੇ ਪੰਦਰਾਂ ਦਿਨਾਂ ਦੇ ਵਿੱਚ। ਠੀਕ ਆ? ਬੇੜੇ ਪਾਰ ਹੋ ਜਾਣਗੇ। ਸੰਗਤ ਖੁਸ਼ ਆ ਕਿ ਨਾਰਾਜ਼?
ਤਾੜੀ ਮਾਰ ਦੋ ਤਾੜੀ।
ਲੈ ਪੁੱਤ, ਜਿੰਨੇ ਵੀ ਦਰਬਾਰ ਤੇ ਆਏ ਆ, ਜੋ ਆਦੀ ਮਰਿਆਦ ਲੈ ਕੇ ਪੂਰੀ ਹੋ। ਠੀਕ ਆ? ਜੋ ਕਿਸੇ ਦੀ ਨਿੱਛ ਆ, ਜਾ ਕੇ ਸਾਡੇ ਧੂਮੇ ਤੇ ਬਹਿ ਕੇ ਸੱਤ ਵਾਰੀ ਸਾਡਾ ਨਾਂ ਲੈ ਕੇ ਜੋ ਪ੍ਰਸ਼ਾਦ ਸੁੱਖ ਲੇ, ਉਹਦੇ ਬੇੜੇ ਪਾਰ। ਮੇਰੇ ਬੱਚੇ ਦੇ ਪਰੌਠੇ ਤੇ ਇੱਕ ਦੇ ਪਕੌੜੇ, ਜਿਹਨੇ ਸੁੱਖ ਲਏ ਉਹਦੇ ਬੇੜੇ ਪਾਰ। ਇਹੀ ਮੇਰਾ ਪ੍ਰਸ਼ਾਦ ਆ ਤੇ ਇਹੀ ਮੇਰਾ ਹੁਕਮ। ਠੀਕ ਆ? ਤੇ ਮੌਜਾਂ ਹੀ ਮੌਜਾਂ। ਕੀ ਆ? ਇੱਕ ਦੇ ਮਨ ਦੇ ਵਿੱਚ ਕੁਰਬਲੂ ਜੀ ਹੋਈ ਜਾਂਦੀ, ਕੌਣ ਉਹ ਹੈ ਵੀ ਬਾਬੇ ਤੋਂ ਕੁਝ ਲੈਣਾ ਸੀ? ਕੌਣ ਆ?
ਬਾਬਾ ਜੀ।
ਇਹ ਕੁੜੀ ਆ ਤੇਰੇ ਮਨ ਚ ਪੁੱਤ?
ਹਾਂਜੀ ਬਾਬਾ।
ਇਹ ਸੋਚੀ ਨਹੀਂ ਕੁਝ ਲੈਣਾ।
ਹਾਂਜੀ ਬਾਬਾ।
ਸੱਟਾ?
ਨਹੀਂ ਬਾਬਾ ਜੀ।
ਹੋਰ?
ਬਾਬਾ ਜੀ, ਕੁਛ ਨਹੀਂ ਚਾਹੀਦਾ ਬਸ।
ਉਹੀ ਖੁਸ਼ੀ ਚਾਹੀਦੀ ਹੈ।
ਹਾਂਜੀ।
ਆ ਗਈ। ਉਹ ਤਾਂ ਤੈਨੂੰ ਮੇਰੇ ਬੱਚੇ ਨੇ ਪਹਿਲਾਂ ਹੁਕਮ ਨਹੀਂ ਕਰਤਾ ਸੀ।